ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਾਂ ਅੱਜ ਚੱਲੇ ਆ ਪਟਿਆਲੇ ਟਰੈਕਟਰ ਦੇਖਣ। 215 ਯੁਵਰਾਜ ਛੋਟਾ ਟਰੈਕਟਰ ਲੈਣਾ ਆਪਾਂ ਨੇ। ਤੇ ਕਿਹੜਾ ਟਰੈਕਟਰ ਪਸੰਦ ਆਊ ਆਪਣੇ, ਤੇ ਚੱਲਦੇ ਆਪਾਂ ਹੁਣ, ਚੱਲ ਕੇ ਮਿਲਦੇ ਆ ਉੱਥੇ।
ਹਾਂ, ਉਰੇ ਬਸ ਚੱਲ ਕੇ ਆ ਗਏ ਹੁਣ।
ਉਹ ਦੇਖ ਖੜੇ ਟਰੈਕਟਰ, ਪੂਰੇ ਟਰੈਕਟਰਾਂ ਵਾਲੇ ਹੀ ਨੇ।
ਸਾਰੇ ਉਰੇ ਟਰੈਕਟਰਾਂ ਵਾਲੇ ਹੀ ਨੇ।
ਇੱਥੇ ਲਾ ਦਿੰਦੇ ਆ ਫਿਰ, ਇੱਥੇ ਚੜਾ ਕੇ ਜੇ ਇੱਕ ਪਾਸੇ।
ਗਾਹਾਂ ਕਰ ਲੈ ਗਾਹਾਂ।
ਨਾ ਨਾ, ਚੱਲ ਆਪਾਂ ਉੱਥੇ ਹੀ ਖੜਾ ਲਾਂਗੇ, ਉਹ ਜ਼ਿਆਦਾ ਸਿੱਧੇ ਹੀ ਲੰਘ ਚੱਲ ਉੱਥੇ ਨੂੰ। ਗੱਡੀਆਂ ਕਾਰਾਂ ਦੇਖ ਕਿੰਨੀਆਂ।
ਉਹਦੇ ਕਿੰਨੀ ਘੈਂਟ ਖੜੀ। ਮਿਲ ਜਾਣਾ ਹੈ, ਬਹੁਤ ਖੜੇ ਨੇ ਟਰੈਕਟਰ ਦਾ ਉਰੇ ਭੈਣ ਚ। ਹਾਂ
ਐ ਨੂੰ ਕੱਢ ਲੈ ਮੈਂ ਕਹਿੰਦਾ।
ਮੈਂ ਉਧਰ ਨਾ ਗੇੜਾ ਕੱਢੀ, ਉੱਥੋਂ ਮੁੜ ਆਵਾਂਗੇ।
ਚੱਲ ਐਂ ਕਰ ਲੈ, ਉਹ ਗਾਹਾਂ ਨੂੰ
ਹੋਰ ਉਧਰ ਨੂੰ ਮੁੜੇ ਆਉਂਦੇ, ਚੱਲ ਦੇਖ ਆਉਂਦੇ, ਸਿੱਧੇ ਹੀ ਲੰਘ ਚੱਲ।
ਸਿੱਧੇ ਹੀ ਚੱਲ ਫਿਰ।
ਚੱਲ ਦੇਖੋ ਬਾਈ ਗੱਡੀਆਂ।
ਲੋਹਾ ਹੀ ਬਹੁਤ ਪਿਆ।
ਹੋਰ ਆਪਾਂ ਇੰਜਣ ਉਹ ਪਰਲੇ ਪਾਸੇ ਦੀ ਬੰਦਾ ਤੇ ਲੈ ਗਏ ਸੀ। ਬੱਲੇ ਬੱਲੇ ਬੱਲੇ, ਬਹੁਤ ਗੱਡ ਖਾਨਾ ਖੜਾ ਨਾ।
ਬੜੀਆਂ ਬੜੀਆਂ ਗੱਡੀਆਂ ਖੜੀਆਂ। ਟਾਇਰ ਟੂਰ ਦੇ ਜਮੀ ਖੜੇ ਨੇ ਸਾਲੇ, ਕੁਝ ਵੀ ਕਰਨ ਦੀ ਲੋੜ ਨਹੀਂ।
ਟਰੈਕਟਰ ਦੇਖਿਆ ਬਾਈ ਆਪਾਂ ਨੇ ਆ ਛੋਟਾ, ਤੇ ਹੋਰ ਦੇਖਦੇ ਆ ਗੇੜਾ ਕੱਢ ਕੇ ਜੇ ਕੋਈ ਮਿਲਦਾ। ਆਪਾਂ ਉਹੀ ਦੇਖਦੇ ਆ ਜੇ ਗਰਾਜ ਮਿਲ ਜੇ।
ਚੱਲ
ਤੇ ਇੰਨਾ ਜੱਟ ਤਾਂ ਨਹੀਂ ਉਹ ਗੱਡੀ ਇੱਧਰ ਚੱਲਣਾ ਹੁਣ।
ਆਏ ਬਾਹਰ ਨੂੰ ਹੈਗਾ, ਜੱਚਦਾ ਨਹੀਂ ਹੈਗਾ। ਆ ਜਾ ਹੋਰ ਘੁੰਮੇ ਨੇ।
ਟਰੈਕਟਰ ਮਿਲ ਗਏ ਬਾਈ ਸਾਨੂੰ ਦੋ, ਇੱਕ ਸੋਨਾਲੀਕਾ ਵਾਲਾ ਛੋਟਾ, ਜਗਰਾਜ ਵੀ ਖੜਾ 215
ਉਹ ਤਾਂ ਕਰਨਾ ਪਊ ਇਹਨਾਂ ਨੂੰ ਹੁਣ।
ਹੈ।
ਉਹ ਤਾਂ ਕਰਨਾ ਪਊ।
ਚੱਲ ਇਹਨੂੰ ਮਾੜਾ ਉਹ ਧੋਣ ਧੂਣ ਜਿਹੇ ਵਾਲੇ ਹੁੰਦੇ ਨੇ।
ਹਾਂ, ਸੋਹ ਸੂਹ ਵੀ ਸਾਲੀ ਹੁੰਦੀ ਆ।
ਹਾਂ, ਇਹਦਾ ਸੈੱਟ ਕਰਨੀ ਪਊਗੀ। 13 ਮਾਡਲ ਕਹਿੰਦੀ, 13
13।
ਆਹਾ।
ਇਹ ਡੇਢ ਦਾ ਕਹਿੰਦਾ।
ਇਹ ਨਾ ਲੈ ਲਈਏ ਫਿਰ, ਡੇਢ ਤੋਂ ਆ ਜੂਗੇ ਇੱਕ ਵੀਹ ਬੂ ਤੇ।
ਹੂੰ।
ਇਹ ਹੈ ਵੀ 4x4 ਆ। ਡੇਢ ਕਹਿੰਦਾ ਜੀ ਇਹਦਾ।
ਡੇਢ ਕਹਿੰਦਾ। ਚੱਲ ਹੋਰ ਦੇਖ ਲੈ ਇੰਨੇ।
ਹਾਂ, ਇੱਦਾਂ ਆਪਾਂ ਹੋਰ ਟਰਾਈ ਮਾਰਦੇ ਹਾਂ ਬਈ। ਦੇਖੋ ਟਰੈਕਟਰ ਛੋਟੇ, ਟਰੈਕਟਰ ਲੈਣਾ ਆਪਾਂ ਨੇ ਛੋਟਾ ਹੀ। ਤੇ ਇੱਧਰ ਦੇਖੋ ਬੜੇ ਟਰੈਕਟਰ ਕਿੰਨੇ ਖੜੇ ਨੇ। ਉਹਨੂੰ ਲਿਆਉਣ ਤੋਂ ਗੱਡੀ ਹੈ
ਉਹ ਖੜਾ ਪਰਾਂ
ਜਗਰਾਜ ਆ। ਹਾਂ,
ਮਿਰਚੀ ਵਾਲਾ ਦਾ ਹੈਗਾ।
ਮੈਸੀ ਵਾਲਾ ਦਾ। ਹਾਂ, ਇਹ ਤਾਂ ਉਹਦੇ ਨਾਲ ਦਾ, ਇਹ ਨਹੀਂ ਵਧੀਆ ਲੱਗਦਾ ਜੀ ਇੰਨਾ।
4x4 ਆ।
ਹੈ ਤਾਂ 4x4 ਆ। ਇੱਧਰ ਨੂੰ ਦੇਖ ਕੇ ਆਈਏ, ਇੱਧਰ ਦੇਖ ਕੇ ਆਈਏ ਟਰੈਕਟਰ।
ਦੇਖੋ ਬਾਈ ਟਰੈਕਟਰ ਹੀ ਟਰੈਕਟਰ,
ਇਹਦੇ ਘੇਰਾ।
ਜਿਹੜੀ ਦੁਕਾਨ ਤੇ ਜਾਂਦੇ ਆਪਾਂ ਤਾਂ ਬੰਦੇ ਹੀ ਨਹੀਂ
ਮਹਿੰਦਰਾ
ਓ
ਮਿਲਦੇ।
60।
ਭਾਈ, ਇੱਧਰ ਕੌਣ ਆ ਓਏ?
ਤੇ ਆਹ ਲੈਣਾ ਆਪਾਂ ਨੇ ਛੋਟਾ,
ਆ ਜਵਾਕ ਜਿਹਾ ਦੇਖਣਾ ਜੀ। ਹੈਂ?
ਕਿੰਨੇ ਸਿਲੰਡਰ ਆਏ ਦੇਖੀ ਮਾੜਾ ਜਿਹਾ।
ਤਿੰਨ ਸਿਲੰਡਰ ਹੈ,
ਤੈਨੂੰ ਕੀ ਕਿਹਾ ਸੀਗਾ?
ਸਿਸਟਮ ਵੀ ਪੂਰਾ ਪੂਰਾ ਹੋਣਗੇ ਇਹਦੇ।
ਹਾਂ, ਹੈਗਾ ਤਾਂ ਇੰਨਾ ਕੋਈ ਨਹੀਂ।
ਮਾਡਲ ਕਿੰਨਾ ਜੀ ਇਹ?
ਉਹ ਸਾਲੇ ਦੀ ਇਹ ਆਵਾਜ਼ ਵਧੀਆ ਹੋਊ ਜੀ, ਖਿੱਚੜੀ ਖੁਚੜੀ ਨਹੀਂ ਵਧੀਆ।
ਦੇਖੋ ਵੀ ਟਰੈਕਟਰ ਸਟਾਰਟ ਕਰਕੇ ਦੇਖ ਲੈ, ਕਿਆ ਸਟਾਰਟ ਕਰਕੇ ਦਿਖਾ ਦਿੰਦੇ ਇਹਨੂੰ ਵਧੀਆ ਇਹਨੂੰ।
ਕੀ ਮੰਗਦੇ ਆ? ਕੀ ਰੇਂਜ ਰੂੰਜ ਆ ਵੀਰੇ ਇਹਦੀ? ਇਹ 1,65,000।
ਕਿੰਨਾ ਮਾਡਲ ਕਿੰਨਾ ਹੈ?
ਕਿੰਨੇ?
ਕਬੋਟਾ ਵਾਲਿਆਂ ਦੇ ਟਰੈਕਟਰ ਨੇ ਬਾਈ, ਛੋਟਾ ਬੱਚਾ ਟਰੈਕਟਰ ਵਧੀਆ ਉਹ ਕਬੋਟਾ ਵਾਲਿਆਂ ਦਾ ਵੀ। ਯੁਵਰਾਜ ਮਿਲਿਆ ਸਾਨੂੰ, ਇਹ ਹੈਗਾ 22 ਮਾਡਲ
ਚਲੋ, ਦੇਖਣ ਨੂੰ ਲੱਗਦਾ ਨਹੀਂ ਭੈਣ ਬਾਈ ਮਤਲਬ।
ਟਰੈਕਟਰ ਸਾਫ ਦੀ ਉਹ ਹੈ।
ਟਾਇਰ ਟੂਰ ਸਾਰਾ ਕੁਝ ਓਕੇ ਆ, ਕੁਛ ਦੇਖਣ ਦੀ ਲੋੜ ਨਹੀਂ।
ਇਹ ਨਵੇਂ ਮਾਡਲ ਚ ਆ ਨਾ, ਨਵੀਂ ਸੋਹ ਵਾਲਾ ਦੇਖੇ।
ਆਹੀ ਲੈ ਜਾਓ।
ਕੀ ਰੇਟ ਦੱਸਿਆ ਇਹਦਾ? ਕਿੰਨਾ?
2.15। ਉਹ ਪਹਿਲਾਂ ਬੰਦ।
2.20 ਐ ਦੀ ਗੱਲ।
ਹਾਂ ਜੀ।
ਚੱਲ ਹੋਰ ਦੇਖਦੇ ਆ ਫਿਰ ਕੋਈ। ਚਲੋ ਮੈਸੀ ਫਰਗੂਸਨ
ਹਾਂ ਜੀ।
ਸੋਨੀ ਮਾਂ ਕਿਹਦੇ ਸੋਨਾਲੀਕਾ ਵਾਲਿਆਂ ਦਾ, ਦੂਏ ਨੇ ਸੋਨੀ 26 ਪਾਵਰ ਦਾ ਇਹ।
26 ਬਾਰ ਤੇਲ ਤੂਲ ਵੀ ਬਹੁਤ ਹੋਇਆ।
ਅੰਦਰ ਵੀ ਖੜੇ ਨੇ ਟਰੈਕਟਰ ਤਾਂ।
ਚੱਲ ਦੇਖ ਲਾ।
ਟਾਇਰ ਇਹੋ ਜਿਹੇ ਟਾਇਰਾਂ ਵਾਲਾ ਮਿਲੇ, ਉਹ ਜ਼ਿਆਦਾ ਛੋਟੇ ਨੇ। ਦੇਖੋ ਬਾਈ ਟਰੈਕਟਰ, ਆਪਾਂ ਨੇ ਲੈਣਾ ਛੋਟਾ ਟਰੈਕਟਰ।
ਹੁਣ ਉਹ ਦੁਕਾਨ ਹੈ ਸੋਨੇ ਸੋਨੇ ਦਾ
ਆ ਵੀ ਵਧੀਆ ਹੁਣ ਟਰੈਕਟਰ ਦਾ।
ਓਏ ਆਹ ਠੀਕ ਲੱਗਦਾ ਯਾਰ।
ਕੀ ਖਾਣਾ? ਕਿੰਨੇ ਦਾ ਟਰੈਕਟਰ?
ਪਤਾ ਨਹੀਂ, ਅੱਧਾ ਦਾ ਮਾੜਾ ਯਾਰ।
ਤੈਨੂੰ ਨਹੀਂ ਪਤਾ?
ਇਹਦੇ ਵੀ ਬੰਦੇ
ਕਿੱਥੇ ਗਿਆ ਪਤਾ ਕਰ ਲਓ ਕੋਈ। ਦਫ਼ਤਰ
ਨਾ ਕਿੱਥੇ ਆ?
ਪੁੱਛੀ ਇਹਨੂੰ।
ਇਹਦਾ ਦੋ ਦੋ ਮੰਗੂ ਇਹਦਾ, ਮੈਨੂੰ ਲੱਗਦਾ ਦੋ ਢਾਈ।
ਇਹਦਾ
ਇਹ ਵੀ 4x4 ਆ।
ਟਰੈਕਟਰ ਸਾਫ ਆ ਹੁਣ।
ਇੱਧਰ ਖਾਂ ਨਾਲ ਲੱਗਦਾ ਵੀ ਵਧੀਆ, ਵੀ ਉਧਰੋਂ ਵੀ ਵਧੀਆ ਲੱਗਦਾ।
ਹੋਰ
ਕਿੱਥੇ ਆ?
ਦੇਖੋ ਬਾਈ, ਹੀਨੋ ਇੰਜਣ ਵਧੀਆ ਹੈ ਨਾ, ਸਾਫ ਕੰਡੀਸ਼ਨ ਦਾ ਪਿਆ ਕੰਬਾਈਨ ਵਾਸਤੇ।
ਦੁਕਾਨ ਬੰਦ ਆ ਇਹ।
ਇਹਦੇ ਨਾਲ ਦਾ ਰੱਖਿਆ ਸੀ ਆਪਾਂ ਨੇ ਇੰਜਣ। ਹਾਂ, ਇਹੀ ਚੀਜ਼ ਆ।
ਆਹੀ ਚੀਜ਼ ਆ।
ਇੰਜਣ ਇਹ ਵੀ ਸਾਫ ਆ। ਇੱਥੇ ਬੰਦਾ ਹੈਗਾ ਉਰੇ, ਪੁੱਛੀ ਇਹਨੂੰ।
ਕਿੰਨੇ ਦਾ
ਮਾਡਲ ਦੇਖੀ ਕਿੰਨਾ ਇਹਦੇ ਪੰਪ ਤੇ ਲਿਖਿਆ ਹੋਊ।
ਉਹੀ ਦੇਖਦਾ।
ਇਹ 750 200 ਆਪਣਾ ਉਹ 209 ਆ। ਇਹ ਛੋਟਾ ਹੈ ਮੈਨੂੰ ਲੱਗਦਾ ਕਿ ਨਹੀਂ। 750, 750 ਵਾਲੇ ਵੀ ਰੱਖਦੇ ਨੇ। ਚਲੋ ਟਰੈਕਟਰ ਦੇਖੀ ਆਪਾਂ। ਅੰਕਲ ਨੂੰ ਸਾਈ ਦੇਤੀ ਆਪਾਂ। ਅੰਕਲ ਹੁਣ ਅੜਦਾ ਹੈਗਾ। ਅਸੀਂ ਕਿਹਾ ਭਾਈ 80,000 ਰੁਪਈਆ।
ਆਹ ਦੇਖੋ ਜੀ, ਬੰਦਾ ਬੜਾ ਖਰਾਬ ਹੈ, ਨਾਲੇ ਮੂਵੀ ਬਣਾ ਰਿਹਾ, ਨਾਲੇ ਪੈਸੇ ਨਹੀਂ ਖਰਚਦਾ।
ਨਾ ਨਾ
1.25 ਲੱਖ ਮੰਗਿਆ, ਅੱਧੇ ਮੁੱਲ ਲਾ ਰਿਹਾ।
ਰੁਪਈਆ
ਇਹਨੂੰ ਦਈਏ ਨਾ ਦਈਏ? ਬਸ ਖੁਸ਼ ਹੈ।
ਬਾਈ ਤੁਸੀਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ।
ਕਮੈਂਟ ਤੇ ਦੱਸਿਓ।
ਆਪਾਂ ਨੇ 80,000 ਲਾਤਾ ਅੰਕਲ ਨੂੰ, ਕਹਿਤਾ। ਉਹ ਜੁਗਰਾਜ ਟਰੈਕਟਰ ਖੜਾ ਸਾਹਮਣੇ 215।
ਹੁਣ ਇਹ ਸੈਟਿੰਗ ਕਰਕੇ।
ਆ ਯਾਰ ਨਾਲੇ ਤੁਹਾਡੀ ਅੰਕਲ।
ਹਾਂ, ਨਹੀਂ ਉਹ ਐਸੀ ਗੱਲ ਕਰਦਾ, ਉਹ ਤਾਂ ਮੈਨੂੰ ਵੀ ਪਤਾ। ਵਾ ਹੋ ਗਿਆ ਜੀ ਲੱਖ ਰੁਪਏ ਦਾ।
ਨਾ ਨਾ ਨਾ,
ਹਾਂ,
ਇਹ ਤਾਂ ਬਹੁਤ ਜ਼ਿਆਦਾ, ਬਹੁਤ
ਬਸ ਤੁਹਾਨੂੰ ਦੱਸਤਾ ਜੀ।
ਨਹੀਂ ਫਿਰ 80,000 ਦਾ ਤਾਂ ਨਹੀਂ ਦੇਣਾ ਆਪਾਂ।
ਜ਼ਿਆਦਾ, ਇੰਨਾ ਵੀ
ਚਲੋ ਤੁਸੀਂ ਨਾ ਤੁਹਾਡੀ ਰਹੀ ਨਾ ਮੇਰੀ, ਰੁਪਈਆ 85,000 ਰੁਪਈਆ ਬਸ ਠੀਕ ਆ। ਹੁਣ ਅਸੀਂ ਕਹਿ ਤਾ
ਮੈਂ ਪੁੱਛ ਲਾ
ਹਾਂ, ਮੈਂ ਕਿਹਾ ਠੀਕ ਆ
ਬਸ, ਇਦੋਂ ਵੱਧ ਨਹੀਂ ਅਸੀਂ ਦੇਣੇ।
ਬੰਦੇ ਨੂੰ।
ਨਾ, ਅਸੀਂ ਵੱਧ ਦੇਣਾ ਨਾ ਘੱਟ ਦੇਣਾ।
ਹਾਂ ਬਸ
ਠੀਕ ਆ ਜੀ।
ਹਾਂ, ਚੜਾ ਉਹਨੂੰ, ਉਹਦਾ
ਉਹ ਇੱਕ ਮਿੰਟ
ਕਢਾਓ ਉਹਨੂੰ ਬਾਹਰੇ।
ਸਮਾਨ ਦੇ, ਸਾਫ਼ ਕਰ।
ਰੁਕਦਾ ਸੀ ਉਹ ਭੈਣ ਚੋ, ਬਾਪ ਤਾਂ ਮੇਰਾ ਉੱਧਰ ਗਿਆ ਵਿਆ, ਉਹਨੂੰ ਪੁੱਛਾਂ
ਬਾਈ ਸੌਦਾ ਕਰ ਲਿਆ ਆਪਾਂ ਨੇ
ਸਹੀ ਆ ਉਹ ਤਾਂ ਗੱਲ।
ਹੈ।
85,000 ਦਾ।
ਹਾਂ,
ਅੱਜ ਕੱਲ ਨਾ ਬੱਚੇ ਬਾਪ ਹੁੰਦੇ ਨੇ।
ਅੰਕਲ ਕਹਿੰਦੇ ਚਲੋ ਠੀਕ ਆ।
ਉਹ ਗੱਲ ਸੁਣੋ ਯੁਵਰਾਜ, ਇਹ 85,000 ਰੁਪਇਆ ਦੇ ਗਏ ਆ, ਲੱਖ ਰੁਪਇਆ ਕਹਿਤਾ।
ਤੇ ਇੱਧਰ ਬਾਈ ਇੰਜਣ ਉਂਜਣ ਦੇਖੋ ਇਹਨਾਂ ਦੇ ਕਿੰਨੇ ਪਏ ਨੇ। ਟਰੈਕਟਰ ਆਪਣੇ ਪਸੰਦ ਆ ਗਿਆ ਉਹ। ਹਰੇਕ ਟਰੈਕਟਰ ਦਾ ਇੰਜਣ ਪਿਆ ਇੱਥੇ।
40-50 ਹਜ਼ਾਰ ਦਾ ਕਬਾੜ ਚ ਵਗ ਜੂ ਸਾਡਾ।
ਦੇਖੋ ਕਿੰਨੇ ਇੰਜਣ ਪਏ ਨੇ।
ਨਵੇਂ ਸ਼ਹਿਰ
ਕਿਹੜੇ ਆਹ? ਅੱਛਾ ਹਾਂ, ਇਹ ਉਹਨੂੰ ਫੋਰਡ ਨੂੰ ਲਾਉਣੇ ਹੋਣੇ ਆ ਨਾ। ਬੰਦ ਬ੍ਰੇਕਾਂ ਨੇ ਨਾ, ਫੋਰਡ ਨੂੰ ਬਹੁਤ ਲਾਉਂਦੇ ਨੇ। ਪੁੱਛ ਲੈਂਦੇ ਆਪਾਂ। ਕੱਲੇ ਕੱਲੇ ਟਰੈਕਟਰ ਦਾ ਇੰਜਣ ਪਿਆ ਬਾਈ।
ਤੂੰ ਆਏ
ਉਹ ਕਹਿੰਦਾ ਜੀ 95 ਕਰ ਲਓ।
ਨਹੀਂ ਅੰਕਲ ਠੀਕ ਆ ਹੁਣ।
ਕੋਈ ਗੱਲ ਨਹੀਂ, ਬਸ ਠੀਕ ਆ, ਉਹਦਾ 95।
ਰੁਪਈਆ ਉਹਨੂੰ ਸਾਫ਼ ਕਰਾ ਤੇ ਉਹਨੂੰ
ਖਰਾਬ ਕਰਾ ਦੇਣਾ ਆਪਣੇ ਕੋਲ ਤਾਂ।
ਹੋਰ
ਉਹ ਦੇਖੋ ਨਾ, ਸਾਰਾ ਕੁਝ ਲੱਗਾ ਪਿਆ ਉੱਥੇ।
ਅਸੀਂ ਤੈਨੂੰ ਐ ਨਹੀਂ ਕਿਹਾ ਵੀ ਆਹ ਲੈ ਲੈ, ਘੱਟ ਲੈ ਲੈ, ਵੱਧ ਲੈ ਲੈ।
ਹਾਂ, ਉਹ ਯਾਰ, ਉਹ ਗੋਲੂ ਕਹਿੰਦਾ 95 ਘੱਟ ਨਹੀਂ ਦਿੰਦਾ, ਇਹ ਬੱਚੇ 85 85 ਕਰੀ ਜਾਂਦੇ।
ਹਾਂ, ਅਸੀਂ 85 ਦਾ ਵੀ ਲੈਣਾ ਬਸ।
ਬਸ ਠੀਕ ਹੈ ਅੰਕਲ ਹੁਣ।
ਜਵਾਕਾਂ ਦੇ ਮਨ ਚ ਆ, ਤੇਰਾ ਜਵਾਕ ਨੂੰ ਦੇ ਦੇ।
ਚੱਲ ਦੇ ਦੇ, ਆਪਣੇ ਬੰਦੇ ਨੇ
ਉਹ ਆ ਟਿਊਬਾਂ ਕਿੰਨੇ ਦੀਆਂ ਨੇ ਯਾਰ? ਉਧਰ ਨਵੇਂ ਸ਼ਹਿਰ ਲੈ ਕੇ ਜਾਣੀਆਂ ਨੇ ਇਹਦੇ ਨਾਲ।
ਕਿਤੇ ਨਾ ਰਖਾ ਦਿੰਦੇ ਆ ਜਿਹੜੀਆਂ ਕਹਿੰਦੇ।
ਨਾ ਨਾ, ਇਹ ਬੰਦੇ ਨੂੰ ਮੈਂ ਬੁਲਾਉਂਗਾ।
ਹਾਂ,
ਹਾਂ, ਆਹ ਟਿਊਬਾਂ ਇਹ ਉਹਨੂੰ ਲਾਉਣੀਆਂ ਨੇ ਇਹ।
ਕੱਲੀਆਂ ਟੁੱਬਾ ਜਾਈ
ਹਾਂ, ਇਹ ਸਾਰਾ ਸਮਾਨ ਹੈ ਟੋਟਲੀ।
ਇਹ ਫੋੜ ਨੂੰ ਲੱਗ ਜਾਣਗੀਆਂ ਅੰਕਲ, ਫੋੜ ਨੂੰ ਲੱਗਦੀਆਂ ਇਹ।
ਆਹ ਫੋੜ ਨਹੀਂ ਲੱਗਦੀਆਂ।
ਆਰਡਰ ਨੂੰ ਲੱਗ। ਹਾਂ
ਵੇਖੋ ਜੀ, ਟੋਟੀਆਂ ਲੈ ਕੇ 25,000 ਰੁਪਇਆ ਤੇ 20,000 ਰੁਪਇਆ।
ਨਾਲ।
ਹਾਂ,
ਨਾਲ 20,000 ਰੁਪਇਆ ਲਵਾਂਗੇ।
ਤੇ ਨਾਲੇ 25,000 ਰੁਪਇਆ, ਦੋ ਤਰ੍ਹਾਂ ਦੀਆਂ ਨੇ।
ਠੀਕ ਹੈ।
ਉਹ ਵੀ ਤੁਹਾਨੂੰ ਦੱਸ ਦਿੰਦਾ। ਇੱਕ ਵਾਲੀ ਇਹ, ਇੱਕ ਹੈਗੀਆਂ ਸਪੋਰਟਾਂ ਵਾਲੀਆਂ, ਉਹ 25,000 ਦੀਆਂ, ਬਿਨਾਂ ਸਪੋਰਟਾਂ ਤੇ 20,000 ਦੀਆਂ।
ਠੀਕ। ਬੰਦਾ ਯਾਰ ਬਹੁਤ ਔਖਾ ਕਹਿੰਦਾ ਮੈਂ ਤਾਂ ਚੱਲ ਮੈਂ ਜਿੱਦਣ ਗਿਆ ਪਟਿਆਲੇ।
ਹੈਂ, ਜਾਂ 60 ਦੀਆਂ ਪਈਆਂ ਤਾਂ ਹੈ।
ਇਹਦਾ 60 ਦੀ ਨਹੀਂ ਯਾਰ, 36 ਦਾ ਵੀ ਨਹੀਂ।
36 9 36 ਦਸ ਦੀ ਕਿੱਥੇ ਬੇਸ ਨਹੀਂ।
ਟਰੈਕਟਰਾਂ ਦੇ ਸਲੈਂਸਰ ਇੰਜਣ ਨਾਲ ਲਾ ਕੇ ਰੱਖੇ ਹੋਣੇ ਮੈਨੂੰ ਲੱਗਦਾ।
ਠੀਕ ਆ ਉਹ
ਠੀਕ ਆ। ਟਰੈਕਟਰ ਦਾ ਬਾਈ ਸੌਦਾ ਕਰ ਲਿਆ ਸੀ ਆਪਾਂ ਨੇ, ਹੁਣ ਦੇਖਦੇ ਆ ਇਹਨੂੰ ਤੇਲ ਤੂਲ ਪਾ ਕੇ ਸਟਾਰਟ ਕਰਾਉਂਦੇ ਆ।
ਜਿਹੜਾ ਤੁਹਾਨੂੰ ਪਸੰਦ ਹੈ।
ਲਓ ਜੀ। ਹੈ ਜੀ। ਬਾਗ ਜੇ ਤਾਂ ਉਹੀ ਮੁੜਿਆ ਆਇਆ ਕਰੂ ਇਹ।
ਹੋਰ
ਹਾਂ? ਇਹ ਜਿਹੜਾ ਬਾਗ ਜਿਹਾ ਲਾਇਆ ਮੈਂ ਤਾਂ ਉਹੀ ਮੁੜਿਆ ਆਇਆ ਕਰੂ।
ਸੋਨਾਲੀਕਾ ਇਹਦਾ ਇੱਕ ਹੋਰ ਮੰਗਦਾ ਡੇਢ।
ਜਸ਼ਨ ਆ ਵੀਰ।
ਚੱਲ ਪਾ ਤੇਲ। ਇਹਦੀ ਸੋਹ ਚੱਕ ਕੇ ਪਹਿਲਾਂ ਉਹ ਕਰਦੀ, ਪਰ
15 ਦਾ ਨਹੀਂ, 50,000 ਦਾ ਨਹੀਂ, 65,000 ਦਾ ਇਦਾਂ।
ਖਾ ਲੈਂਦੇ ਚੱਲ ਜਾ ਬੈਟਰੀ
ਜੇ ਉਹ ਬਣੇ ਦੇ।
ਹੈ ਜੀ।
ਝਰੂਗਾ ਕਹਿ ਦਾਂਗੇ।
ਕਿਸ ਤਰ੍ਹਾਂ?
ਬਿੰਦੇ ਨੇ ਫਾਇਦੇ ਨੂੰ ਥੋੜਾ ਹੋਰੇ ਲੋੜਦਾ ਜੀ, ਆਹ ਚੀਜ਼ ਦੀ ਪਲਾਸਟਿਕ ਦੀ ਵਾਲੀ ਆ ਭੈਣ।
154 ਨੰਬਰ ਕਿੱਥੇ ਗਿਆ ਜੀ? ਭਰਾਵਾ ਤੇਰੇ ਵਰਗੇ ਆ।
154 ਪੜਨਾ ਹੀ ਪਊਗਾ ਇਹ,
ਤੁਸੀਂ ਲਾਈਨ ਚ ਅੱਗੇ
ਉਹ ਪਰਲੇ ਪਾਸੇ।
ਅੱਗੇ ਆਈ ਇਹਦੇ। ਇਹ ਚ ਉਹ ਦੇਖ ਲੈਂਦਾ ਤੇਲ ਤੂਲ ਉਹ ਵੀ ਗਿਰੇ ਗੁਰੇ ਪਤਾ ਨਹੀਂ ਕੁਛ।
ਕਰ ਕਿਰਪਾ। ਆਓ ਚਲੋ ਦੁਕਾਨ ਤੇ।
ਆਪਕਾ ਡੀਜ਼ਲ
ਲੋ ਜੀ ਯਾਰ।
ਹਲੋ ਬਾਬਾ ਜੀ।
ਮਾੜੀ ਸੋਹ ਚੱਕ ਕੇ ਦੇਖ ਲੈਂਦਾ।
ਕਿਹੜਾ ਨਾ ਮਹਿੰਗਾ ਤਾਂ ਨਹੀਂ ਹੈ। ਹਾਂ, ਉਹ ਭੈਣ ਚੋ ਇਸ ਦਾ ਸਟਾਰਟ ਹੀ ਨਹੀਂ ਹੋ ਰਿਹਾ।
ਵਧੀਆ ਉਦਘਾਟਨ ਹੋ ਗਿਆ, ਮੱਠਾ ਮੂੰਹ ਹੋ ਗਿਆ ਹੁਣ।
ਹੂੰ।
ਹੋਰ
ਬਾਬਾ ਮੈਂ ਇਕੱਠਾ ਹੋਈ ਆ ਗਿਆ।
ਰੱਖਣੇ ਆ ਯਾਰ, ਟਾਈਮ ਵਧੀਆ ਹੁੰਦਾ।
ਹੋਰ
ਚੱਲ ਫਿਰ ਉਹ 960 ਲੈ ਲੈਂਦੇ ਆ ਹੋਰ ਕੀ।
ਲੈ ਦਾਮ
ਨਹੀਂ, ਮੈਂ ਤਾਂ ਖੋਲ ਦੇਣਾ, ਮੈਨੂੰ ਤਾਂ ਇਹ ਹੈ।
ਟੈਂਕੀ ਦੇ ਢੱਕਣ ਢੁੱਕਣ ਯਾਰ ਉਹ ਲਾ ਕੇ ਰੱਖੇ ਤੇ।
ਲਫਾਫਾ ਲਾ ਲਓ।
ਉਹ ਪਿੱਛੋਂ ਹੀ ਕੀ ਵਧਾਇਆ ਹੋਵੇ।
ਆਹੋ ਪਿੱਛੋਂ ਠੀਕ ਆ। ਤੂੰ ਇੱਥੇ ਨਹੀਂ ਸਟਾਰਟ ਕਰਿਆ?
ਉਰੇ ਤੋਂ ਆਇਆ ਵੀ ਨਹੀਂ ਅਸੀਂ।
ਅੱਛਾ ਅੱਛਾ, ਇੱਕਣੇ ਲਿਆ ਕੇ ਬਸ ਖੜਾਤਾ। ਡੀਜ਼ਲ ਡੂਜ਼ਲ ਪਾ ਕੇ ਬਈ ਹੁਣ ਹਵਾ ਕੱਢ ਕੇ ਫਿਰ ਕਰਦੇ ਆ ਸਟਾਰਟ ਟਰੈਕਟਰ। ਫੀਡ ਪੰਪ ਕਿੱਥੇ ਲੱਗਿਆ ਹੋਇਆ ਇਹਦੇ?
ਇਹਦਾ ਫੀਡ ਨਹੀਂ ਹੁੰਦਾ।
ਫੀਡ ਪੰਪ ਨਹੀਂ ਹੁੰਦਾ, ਉਹ ਸਿੱਧਾ ਹੀ ਤੇਲ ਚੱਕਦਾ ਨਾ। ਉੱਚਾ ਹੈ ਨਾ ਪਰ ਉਹ
ਦੁਬਾਰਾ ਤਾਂ ਆਈ ਨਹੀਂ, ਚਾਬੀ ਨਹੀਂ ਆਣੀ।
ਟੈਂਕੀ ਉੱਚੀ ਆ।
ਉੱਥੇ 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 ਚਲੋ।
ਚੱਲ ਕਰੋ ਸਟਾਰਟ ਫਿਰ।
ਗੇਅਰ ਨਿਊਟਰਲ ਨਾਟਲ ਦੇਖ ਲੈ।
ਨਿਊਟਰਲ ਤਾਂ ਕਰਿਆ।
ਹੈ।
ਮਾੜਾ ਮਾਰ ਕੇ ਦੇਖ ਲਾ।
ਅੰਕਲ, ਇੱਕ ਨੀਜ਼ਲ ਚਲਦੀ ਹੁੰਦੀ, ਇੱਕ ਇੱਕ ਨੀਜ਼ਲ ਚਲਦੀ ਇੱਕ।
ਹੈ।
ਟਰੈਕਟਰ ਥੋੜਾ ਟਾਈਮ ਦਾ ਖੜਾ ਬਾਈ, ਤਾਂ ਕਰਕੇ ਪਾਣੀ ਪੂਣੀ ਸੀ ਵਿੱਚ, ਉਹ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਕਰਦੇ ਆ ਸਟਾਰਟ ਹੁਣ।
ਉਹ ਕਿੱਥੇ 19 ਨੰਬਰ?
ਹੈਲੋ, ਹਾਂਜੀ।
ਚੱਕ ਦੇ।
ਇਹ ਐਸਲ ਜਿੰਨਾ ਖਰਚਾ ਹੋਣਾ ਨਾ ਇੱਕ ਨੀਜ਼ਲ ਦਾ।
ਹੈ ਹੀ ਨਹੀਂ।
ਹੋਰ
ਯਾਰ ਕੱਲਾ ਬਾਗ 'ਚ ਲੈ ਕੇ ਘੁੰਮੀ ਜਾ, ਗੇੜੇ ਦੇਈ ਜਾ, ਗੇੜੇ ਦੇਈ ਜਾ, ਕਿਹਨੂੰ ਲੱਦ ਕੇ।
ਉਹ ਯਾਰ ਇੱਥੋਂ ਦੀ ਉਹ ਰਿੰਗ ਲੀਕ ਕਰ ਰਿਹਾ। ਉਹ ਖੜ ਜਾ ਨਾ ਨਾ।
ਉਹਨੂੰ ਇਹਨੂੰ ਢਿੱਲਾ ਕਰਕੇ ਨਾ, ਨਾ ਨਾ ਉਹਨੂੰ ਢਿੱਲਾ ਕਰਕੇ ਫਿਲਟਰ ਨੂੰ ਮਾੜਾ ਘੁਮਾ ਦੇ, ਉਹ ਘੁੰਮ ਗਿਆ, ਉਹ ਸੈੱਟ ਹੋ ਜਾਣਾ ਉਹਨੇ ਜਦੇ। ਤਾਂ ਮੈਂ ਕਰਾਂ ਨਹੀਂ
ਜੈਨ ਉਹ ਢਿੱਲਾ ਕਰ ਵੀਰੇ, ਹੋਰ ਹੋਰ ਮਾੜਾ। ਹਾਂ, ਚੱਲ ਕਰ ਦੇ,
ਸਾਹ ਕਿਉਂ ਚੜਿਆ ਹੋਇਆ?
ਕੋਈ ਗੱਲ ਨਹੀਂ,
ਅੱਛਾ, ਹਾਂ।
ਟੈਟ ਕਰ ਦੇ ਟੈਟ।
ਇਹ ਮੈਂ ਕਹਿੰਦਾ ਜੈਨ ਨਿਕਲ ਗਿਆ ਵਿੱਚੋਂ ਇਹਦੇ,
ਜੈਨ ਨਿਕਲ ਗਿਆ।
ਨਿਕਲਿਆ ਨਹੀਂ, ਖਰਾਬ ਹੋਇਆ ਪਿਆ ਚੈਨ ਵੀ।
ਹੈ।
ਜੈਨ ਖਰਾਬ ਹੋਇਆ ਹੋਊਗਾ। ਟਰੈਕਟਰ ਬਾਈ ਕਰਤਾ ਸਟਾਰਟ ਆਪਾਂ ਨੇ, ਐਨ ਗੇਅਰ ਲੱਗ ਗਿਆ।
ਡੀਜ਼ਲ ਤੇ ਜਿਹੜਾ ਆਪਾਂ ਨੇ ਪਹਿਲਾਂ ਗੰਦ ਜਿਹਾ ਵਗ ਗਿਆ ਨਾ।
ਆਹੋ, ਡੋਜ਼ਰ ਦੀ ਉਹ ਸੀ ਸਾਫ ਕਰ।
ਹਾਂ, ਸਫਾਈ ਕਰਾਉਣ ਵਾਲੀ ਆ। ਇਹਨੂੰ ਰਹਿਣ ਤੋਂ ਮਾੜਾ ਸਟਾਰਟ ਕਰਨ ਦੇ ਹੋ ਜੂਗਾ।
ਪਾਣੀ ਪਾਤਾ ਹੋਰ?
ਹੈ?
ਪਾਣੀ ਪਾਤਾ?
ਪਾਣੀ ਤਾਂ ਹੈਗਾ।
ਡੈਡੀ ਨੇ ਥੋੜੀ ਦੇਰ ਕਹੀ ਜਾਂਦੇ ਘੱਟਾ ਰੇਤ ਪਾਣੀ ਪਾ ਦਾਂਗੇ।
ਪਾ ਦਾਂਗੇ, ਪਾਣੀ ਤਾਂ ਪੈ ਜੂਗਾ। ਪਾਣੀ ਉਹਨੂੰ ਮੇਰਾ ਖਰਚ ਤਾਂ ਹੈਗੀ ਆ। ਹੋਰ।
ਕਿਵੇਂ ਲੱਗਦਾ ਇੰਜਣ ਤੈਨੂੰ? ਮਗਰਾਰ ਮਗਰੂਰ ਚੈੱਕ ਕਰ ਲਈ।
ਇਹਦੇ ਵੀ ਸਾਲੇ ਨੂੰ ਇੱਕ ਤਾਂ ਟਰੈਕਟਰ।
ਹੈਗਾ ਇਹ।
ਹਾਂ, ਹੋਰ।
ਉਹਦੇ ਜਿਵੇਂ ਟੈਂਕੀ ਦੇ ਉੱਤੇ ਤਾਰ ਸੀ।
ਲਓ ਜੀ, ਟਰੈਕਟਰ ਦੀ ਹੋਣ ਲੱਗ ਗਈ ਸਰਵਿਸ, ਕਹਿੰਦੇ ਸਾਫ਼ ਕਰਕੇ ਧੋ ਕੇ ਦਿੰਦੇ ਆ ਫਿਰ। ਮਾਸੜ ਜੀ ਆਏ ਹੋਏ ਨੇ ਸਾਡੇ ਨਾਲ। ਮਾਸੜ ਜੀ, ਵਧੀਆ ਨਿਕਲਿਆ।
ਨਹਾਈਏ ਨਾ ਨਹਾਈਏ, ਇਸ ਨੂੰ ਧਵਾ ਦਾਂਗੇ।
ਸਾਫ ਨਿਕਲਿਆ ਸਾਲਾ, ਉਹ ਨਵੇਂ ਵਰਗਾ ਹੀ ਨਿਕਲਿਆ।
ਹੋਰ ਤੇ ਅੰਕਲ ਸਾਡੇ ਤੇ ਨਾ ਮਾਰਦੇ ਯਾਰ ਪਾਣੀ, ਠੰਡ ਬਹੁਤ ਆ ਇੱਕ ਤਾਂ।
ਕੀ ਹੋ ਗਿਆ ਜੀ?
ਮਹਾਂ ਠੰਡਾ ਹੈ ਬਹੁਤ।
ਮਾਰੇ ਜੀ, ਲਿਆ ਰਿਹਾ, ਲਿਆ ਰਿਹਾ।
ਯਾਰ।
ਉਹ ਆ ਗਿਆ ਜੀ, ਆ ਗਿਆ।
ਕੋਈ ਨਹੀਂ, ਕੋਈ ਨਹੀਂ, ਮਾਸੀ ਅਜੂ ਨਾ ਕਰਾਂ ਮਰਜ਼ੀ।
ਹਾਂ, 1 ਰੁਪਿਆ ਪਾਇਆ ਉਹਨੇ। ਪਤਾ ਬਲਜੀਤ ਹੈ।
ਬਲਜੀਤ, ਲੈ ਵੀ ਮਿੱਤਰਾ, ਚਮਕਾ ਦੇ ਇਹਨੂੰ ਪੂਰਾ, ਕਿਤੇ ਪਿੰਡ ਜਾ ਕੇ ਕਹਿਣ ਵੀ ਇਹ ਕਿੱਥੋਂ ਲਿਆਏ ਤੁਸੀਂ।
ਆ ਗਿਆ ਜੀ।
ਉਹਦਾ ਰਸਤਾ ਜੇ।
ਆ ਗਿਆ ਜੀ।
ਠੀਕ ਨਿਕਲਿਆ ਨਾ।
ਹੈ ਜੀ, ਨਹੀਂ ਹੋਰ ਵੀ ਸਾਫ ਹੋ ਜੂਗਾ ਨਾ।
ਕਰਦ ਕੁਰਦ ਜੀ ਪਈ ਵੀ ਯਾਰ।
ਸਰਵਿਸ ਕਰਾਓਗੇ ਨਾ, ਸਾਫ ਹੋ ਜੂਗਾ, ਨਵਾਂ ਨਿਕਲ ਆਊਗਾ ਇਹ। ਆਹ ਦੇਖੋ, ਇੱਦਾਂ ਹੀ ਹੁੰਦਾ ਨਾ।
ਸੜਕ ਹੈ ਨਾ ਯਾਰ, ਮਿੱਟੀ ਉੱਡਦੀ ਰਹਿੰਦੀ, ਉੱਤੋਂ ਓਸ ਜੰਮ ਜਾਂਦੀ ਹੈ।
ਸੋ ਤਾਂ ਚਲੋ।
ਬਸ ਇੰਨਾ ਕਿ ਪਾਣੀ ਮਾਰਨਾ ਤੂੰ ਮੇਰੇ। ਲਓ ਬਾਈ, ਟਰੈਕਟਰ ਲੈ ਕੇ ਆਪਾਂ ਨੇ ਟੈਂਪੂ 'ਚ ਲੋਡ ਕਰਤਾ। ਹੁਣ ਆਪਾਂ ਨੇ ਜਾਣਾ 35-40 ਕਿਲੋਮੀਟਰ ਆਪਣੇ ਪਿੰਡ। ਫਿਰ ਇੱਥੋਂ ਚਲਾ ਕੇ, ਠੰਡ ਦਾ ਟਾਈਮ ਆ, ਅਸੀਂ ਕਿਹਾ ਚੱਲ ਕਾਹਨੂੰ, ਟੈਂਪੂ ਵਾਲਾ ਕਰ ਲਿਆ ਆਪਾਂ ਨੇ 1500 'ਚ, ਤੇ ਆਪਾਂ ਹੁਣ ਚੱਲਦੇ ਆਂ ਬਸ। ਚਲਾ ਜੀ ਵੀਰੇ ਤੂੰ ਹੈਂ, ਚੱਲੀਏ।
ਹੈਂ? ਤੁਸੀਂ ਜਾਇਓ, ਮੈਂ ਉਰੇ ਖੜਾ, ਮੈਂ ਫੇਰ ਉਹ ਬਾਤ ਪੱਧਰ ਹੀ ਜਾਵਾਂਗੇ।
ਇੱਧਰ ਦੀ ਲੰਘਾਂਗੇ ਆਪਾਂ। ਬਸ ਠੀਕ ਆ।